ਪਟਿਆਲਾ ਦੀ ਏਕਤਾ ਕਲੋਨੀ ਦੇ ਵਿੱਚ ਪ੍ਰਾਪਰਟੀ ਵਿਵਾਦ ਦੇ ਵਿੱਚ ਇੱਕ ਪਤੀ ਪਤਨੀ ਦਾ ਦੂਜੇ ਪੱਖ ਦੇ ਵੱਲੋਂ ਕੁੱਟ-ਕੁੱਟ ਕੇ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦਸ ਅਪ੍ਰੈਲ ਦੀ ਦੱਸੀ ਜਾ ਰਹੀ ਹੈ, ਜਦੋਂ ਇੱਕ ਪ੍ਰਾਪਰਟੀ ਵਿਵਾਦ ਦੇ ਚਲਦਿਆਂ ਪ੍ਰੇਮ ਧੀਮਾਨ ਅਤੇ ਉਸ ਦੀ ਪਤਨੀ ਪੁਸ਼ਪਾ ਦੇਵੀ ਦੀ ਇੱਕ ਵਿਅਕਤੀ ਨੇ ਘਰ ਅੰਦਰ ਵੜ ਕੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ। ਪ੍ਰੇਮ ਧੀਮਾਨ ਦੀ ਮੰਨੀਏ ਤਾਂ ਉਸ ਦਾ ਕਹਿਣਾ ਹੈ ਕਿ ਉਹ ਪਲਾਟਾਂ ਦੀ ਖਰੀਦ ਵੇਚ ਦਾ ਕੰਮ ਕਰਦਾ ਹੈ ਅਤੇ ਇਸ ਸਬੰਧ ਵਿੱਚ ਉਸ ਦਾ ਕੁਝ ਵਿਅਕਤੀਆਂ ਦੇ ਨਾਲ ਵਿਵਾਦ ਚੱਲ ਰਿਹਾ ਸੀ। ਇਸ ਦੇ ਚਲਦੇ ਉਹਨਾਂ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਸਾਡੀ ਕੁੱਟਮਾਰ ਕਰਨ ਲਈ ਭੇਜਿਆ। ਉਕਤ ਵਿਅਕਤੀ ਨੇ ਪਹਿਲਾਂ ਉਹਨਾਂ ਦੇ ਘਰ ਨੂੰ ਬਾਹਰੋਂ ਜਿੰਦਾ ਲਾਇਆ ਤਾਂ ਕਿ ਉਹ ਕਿਤੇ ਬਚ ਕੇ ਭੱਜ ਨਾ ਸਕਣ ਅਤੇ ਉਸ ਤੋਂ ਬਾਅਦ ਗਵਾਂਢੀਆਂ ਦੇ ਘਰ ਵਿੱਚੋਂ ਪੌੜੀ ਲਗਾ ਕੇ ਉਹਨਾਂ ਦੇ ਘਰ ਵਿੱਚ ਆਇਆ ਅਤੇ ਲੋਹੇ ਦੀ ਰੋਡ ਲੈ ਕੇ ਪਤੀ ਪਤਨੀ ਦਾ ਜੰਮ ਕੇ ਕੁਟਾਪਾ ਕੀਤਾ। ਇਸ ਉਪਰੰਤ ਦੋਵੇਂ ਪਤੀ ਪਤਨੀ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਇਹਨਾਂ ਪਤੀ ਪਤਨੀ ਦੇ ਹੋਸ਼ ਵਿੱਚ ਆਉਣ ਮਗਰੋਂ ਬਿਆਨ ਦਰਜ ਕਰ ਲਏ ਗਏ ਹਨ, ਜਿਸ ਦੇ ਆਧਾਰ ਤੇ ਪੁਲਿਸ ਹੁਣ ਉਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਦੀ ਗੱਲ ਕਹਿ ਰਹੀ ਹੈ। ਉਕਤ ਬਜ਼ੁਰਗ ਜੋੜੇ ਦਾ ਕਹਿਣਾ ਹੈ ਕਿ ਉਹ ਪਤੀ ਪਤਨੀ ਘਰ ਦੇ ਵਿੱਚ ਇਕੱਲੇ ਹੀ ਰਹਿੰਦੇ ਹਨ ਅਤੇ ਹੁਣ ਵੀ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਹੈ ਤੇ ਪੁਲਿਸ ਤੋਂ ਹੁਣ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਨ।
वह मैं प्रेमचंद जी, बाप का नाम ज्योतिराम।
ਪ੍ਰੇਮਚੰਦ ਜੀ, ਕੀ ਮਸਲਾ ਕੀ ਹੋਇਆ ਜਿਹੜਾ CCTV 'ਚ ਤੁਹਾਨੂੰ ਕੁੱਟ ਰਹੇ ਨੇਗੇ? ਕੌਣ ਸੀ ਉਹ ਵਿਅਕਤੀ ਤੇ ਕੀ ਮਸਲਾ ਸੀ?
ਇਹ ਐਕਚੁਅਲੀ ਬੰਦੇ ਹਾਇਰ ਕਰੇ ਹੋਏ, ਇਹ ਮੇਰੇ ਦੁਸ਼ਮਣ ਦੇ ਨਾਲ ਲਗੇ। ਮੇਰੇ ਦੁਸ਼ਮਣ ਨੇ ਬੰਦੇ ਭੇਜੇ ਮੇਰੇ ਕੋਲ ਮਾਰ ਕੁੱਟਣ ਵਾਸਤੇ, ਜਾਨੋਂ ਮਾਰਨ ਵਾਸਤੇ ਆਏ ਸੀਗੇ ਮੈਨੂੰ, ਲੇਕਿਨ ਵੀ ਮੌਕੇ ਤੇ ਪੀਸੀਆਰ ਵੈਨ ਪਹੁੰਚ ਗਈ, ਉਸ ਕਰਕੇ ਮੇਰਾ ਬਚਾਅ ਹੋ ਗਿਆ। ਆਂਢੀ ਗੁਆਂਢੀਆਂ ਨੇ ਪੀਸੀਆਰ ਨੂੰ ਫੋਨ ਕਰਤਾ। ਇਹ ਜਿਹੜਾ ये दस तारीख की घटना है जी।
ਕਿਹੜੇ ਦਿਨ ਦੀ ਘਟਨਾ ਸੀ?
नौ तारीख को एक दिन पहले शाम को मेरे कैमरे तोड़ ਦਿੱਤੇ ਗਏ ਬਾਹਰ ਦੇ।
ਕਿਹਦੇ ਵੱਲੋਂ ਤੋੜੇ ਗਏ?
ਇਹ ਸੰਜੇ ਕੁਮਾਰ ਜੀ।
ਕੀ ਦੁਸ਼ਮਣੀ ਕਾਹਦੀ ਹੈ ਜੀ?
ਦੁਸ਼ਮਣੀ ਇਹ ਹੈ ਜੀ, ਇਹ ਬਦਮਾਸ਼ੀ ਕਰਦਾ ਜਿਹੜਾ ਮ- ਬੰਦਾ ਮਾਰ ਰਿਹਾ ਸਾਨੂੰ ਵੀਡੀਓ ਦੇ ਵਿੱਚ। ਤੇ ਮੇਰੇ ਕੇਸ ਚੱਲੇ ਆ ਤਿੰਨ ਪ੍ਰਾਪਰਟੀ ਦੇ ਮੇਰੇ ਖਿਲਾਫ, ਤੇ ਜਿਹਦੇ ਤੇ ਸਾਡਾ ਕੋਰਟ 'ਚ ਸਮਝੌਤਾ ਹੋ ਚੁੱਕਿਆ, ਤੇ उन्हीं जिनके साथ मेरा डिस्प्यूट चल रहा है कोर्ट में, उन्होंने इसको हायर किया है।
ਹਾਂ ਇਹ ਬੰਦੇ ਨੂੰ?
हाँ, भी इनको जान से ख़त्म करना है। और इसने हमारे घर का, हमने कुंडी ला के अंदर बैठे थे और अ, हमारे घर के बाहर लॉक लगा के और दूसरे के मकान के, मुरारी लाल शर्मा के मकान ते ऊपर पौड़ी लगा के हमारे अंदर एंटर हुआ ऊपर छत पे। छत से फिर दरवाज़ा तोड़ा, फिर एक और दरवाज़ा ਪੈਂਦਾ ਸੀਗਾ, ਉਹ ਤੋੜਿਆ, ਫਿਰ ਹਮਾਰੇ ਅੰਦਰ ਵਿਹੜੇ 'ਚ ਐਂਟਰ ਹੋਇਆ ਇਹ। ਪਹਿਲੇ ਇਹਨੇ ਕਿਰਪਾਨ ਨਾਲ ਸਾਡੇ ਤੇ ਹਮਲਾ ਕੀਤਾ, ਜਿਹਦੇ 'ਚ ਮੇਰੀ ਘਰਵਾਲੀ ਜ਼ਖਮੀ ਹੋ ਗਈ ਔਰ ਮੇਰੇ ਹੱਥ ਵੀ ਕੱਟੇ ਗਏ। ਉਸ ਤੋਂ ਬਾਅਦ ਇਸਨੇ ਰੋਡ ਨਾਲ ਹਮਲਾ ਕਰਿਆ ਹੈ और फिर ਰੋਡ ਨਾਲ ਕੁੱਟ ਕੇ ਲਹੂ ਲੁਹਾਨ ਜਦੋਂ ਹੋ ਗਏ वहाँ पे, उसके बाद वहाँ पे इसने हमारे से ब्लाइंड पेपर ਤੇ साइन करवाए हैं, आधार कार्ड ਤੇ साइन करवाए हैं, हमारे फ़ोन नंबर लिखे हैं। और उसके बाद इसने कहा भी मैं तुम्हें जान से मारूंगा। अभी एक लड़का इसका बाहर खड़ा था जिसका नाम हरिंदर है, उसको पेपर दिए भी तुम स्टाम्प टाइप करा के लेके आओ, मैं अंदर जब तक बैठा हैं, इनका पहले सारी प्रॉपर्टी साइन करवा के ते फिर आप इनको मार देंगे। जो वो रस्सी भी ਨਾਲ लेके आई थी, वो रस्सी भी वहीं पे ਪਈ है।
और वो छुरा भी अभी वहाँ है, तलवार और रोड पुलिस वहाँ से लेगी और फिर पुलिस ने वहाँ से ताला खुलवाया, इससे अंदर से चाबी ली, चाब ये अंदर ही सीगा जी।
ਇਹ ਅੰਦਰ ਹੀ ਸੀ ਜੀ ਉਦੋਂ?
फिर पुलिस ने फड़ लिया जी, उत्थे मौके ते पुलिस आई है, पुलिस ने इसको अरेस्ट कराया।
ਫੜਿਆ ਨਹੀਂ ਪੁਲਿਸ ਦੇ ਵੱਲੋਂ?
वहाँ खून के निशान, हमारी सट्टा के निशान, पुलिस ने हमें यहाँ राजेंद्रा में एडमिट कराया तो उसको काबू कर लिया। अभी
ਹੁਣ ਕੀ ਕੁਛ ਤੁਹਾਡੇ ਸੱਟ ਫੇਟ ਕਿੰਨੀ ਕੁ ਲੱਗੀ ਹੈ ਜੀ?
देखो, मेरी मिसेज के दोनों हाथों में फ्रैक्चर है, नाल तलवार दे कटिंग दे निशान है। मेरी खब्बी बाजू टूटी हुई है दो जगह से, मेरा ऑपरेशन होना है। और मेरी ਲੱਤਾਂ ਤੇ ਰਾੜਾਂ ਨਾਲ ਕੁੱਟਿਆ ਹੋਇਆ ਜੀ, ਸਾਰਾ ਸਰੀਰ ਜ਼ਖਮੀ ਹੋਇਆ ਹੋਇਆ ਜੀ।
ਇਕੱਲਾ ਹੀ ਸੀਗਾ ਇਹ?
ਇਹ ਇੱਕ ਇਹ ਅੰਦਰ ਇੱਕ ਇਕੱਲਾ ਸੀਗਾ ਜੀ, ਦੋ ਬੰਦੇ ਬਾਹਰ ਸੀਗੇ, ਇੱਕ ਬੰਦਾ ਛੱਤ ਤੇ ਸੀਗਾ।
ਜਿਹੜੇ ਬਾਹਰ ਬੰਦੇ ਸੀ, ਉਹਨੂੰ ਪਛਾਣਦੇ ਤੁਸੀਂ ਕੌਣ?
हाँ जी हाँ, पहचान सबके नाम है जी सब।
ਸਰ, ਇਹ ਜਿਹੜਿਆਂ ਨਾਲ ਪ੍ਰਾਪਰਟੀ ਦਾ ਡਿਸਪਿਊਟ ਸੀ, ਜਿਹੜਾ ਹਾਇਰ ਕਰੇ, ਤੁਹਾਨੂੰ ਇਹ ਵੀ ਬੰਦਾ ਜਾਣਦਾ ਸੀਗਾ ਜਿਹੜੇ ਜਿਹੜਾ ਕੁੱਟ ਕੇ ਗਿਆ, ਜਾਂ ਪ੍ਰਾਪਰਟੀ ਵਾਲਾ ਇਹ ਜਾਣਦੇ ਹੁੰਦੇ?
नहीं नहीं, ये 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 भी जानता ਸੀ, ये मेरा भेती ਸੀਗਾ, मेरे घर आन जान ਸੀਗਾ, मिस्त्री का काम करता है। ये मेरे गेट वगैरह मतलब जो है ना वो सारे ये ला के गया। इसको मेरे घर के रास्ते का पता था।
ਹੁਣ ਪੁਲਿਸ ਦੇ ਅਹ, ਹਿਰਾਸਤ 'ਚ ਹੈ ਜੀ ਜਿਹੜਾ?
हाँ, वो एक बंदा पुलिस की हिरासत में, दूसरे घर से फरार है। जो हरिंदर है उसकी माता का मेरे पास केस चल रहा है।
ਜਿਹੜਾ ਨਾਲ ਕੇਸ ਚੱਲ ਰਿਹਾ ਜੀ, ਉਹਨਾਂ ਦਾ ਕੀ ਨਾਮ ਹੈਗਾ ਤੇ ਕਿੱਥੇ ਰਹਿਣ?
एक का नाम है जी किरण बाला, एक का बासमती देवी। ये बासमती देवी का लड़का है हरिंदर, जो फ, अभी ਫੜਾ गया, जो कागज स्टाम्प लेके गया है, ठीक है जी। और हाँ, बाहर ਖੜਿਆ ਸੀ, वो हरिंदर नाम है जी उसका, जो स्टाम्प लेने के लिए जा रहा था, जिसको संजय कुमार ने पेपर दिए अंदर से ब्लाइंड साइन करवा के।
ਜਿਹੜਾ ਬਾਹਰ ਖੜਾ ਸੀ? ਤੇ ਇਹਨਾਂ ਦਾ ਕੀ ਰਿਸ਼ਤਾ ਸੰਜੇ ਦਾ ਤੇ ਹਰਿੰਦਰ ਦਾ?
ये आपस में मतलब यारी दोस्ती है, ये ग्रुप बनाया है इन्हों का, ठीक है जी।
ਬਟ
और इसमें दो नाम हो रहे हैं जी, एक हरि प्रसाद मिश्रा जिन्हों का कोर्ट में केस चल रहा है, अच्छा, और एक हैगा जी मतलब जो है ना शिव कुमारी ओझा।
ਅਹ ਕੀ ਨਾਮ ਹੈ ਜੀ?
ਪੁਸ਼ਪਾ ਦੇ।
ਅਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਵੀਡੀਓ 'ਚ ਤੁਹਾਨੂੰ ਮਾਰ ਕੁੱਟ ਰਹੇ ਨੇਗੇ, ਕਿੰਨੇ ਵਿਅਕਤੀ ਸੀ ਜੀ ਜਿਹੜੇ ਮਾਰ ਕੁੱਟ?
ਵਿਹੜੇ 'ਚ ਤਾਂ ਇੱਕ ਹੀ ਸੀਗਾ ਜੀ। ਹਾਂ।
ਤੇ ਤੁਹਾਨੂੰ ਵੀ ਕੁੱਟਿਆ ਜੀ?
ਮੈਨੂੰ ਵੀ ਕੁੱਟਿਆ, ਮੈਂ ਇਹਨਾਂ ਨੂੰ ਮਾਰਦਾ ਸੀ, ਮੈਂ ਜੇ ਵਿੱਚ ਆਈ ਮੈਨੂੰ ਵੀ ਕੁੱਟਿਆ।
ਕਿੰਨੀ ਕੁ ਸੱਟ ਲੱਗੀ ਹੈ ਜੀ ਤੁਹਾਡੇ?
ਮੇਰੇ ਬਹੁਤ ਸੱਟਾਂ ਨੇ ਬਾਜੂਆਂ ਤੇ, ਛਾਤੀ ਤੇ, ਲੱਤਾਂ ਤੇ।
ਆਈ ਸਾਹਿਬ, ਕੀ ਨਾਮ ਹੈ ਜੀ?
ਏਐਸਆਈ ਰਣਜੀਤ ਸਿੰਘ, ਥਾਣਾ ਲਾਜ਼ਮੀ ਪਟਿਆਲਾ।
ਸਰ, ਕੀ ਮਾਮਲਾ ਜੀ ਇਹ?
ਮਾਮਲਾ ਲੜਾਈ ਝਗੜੇ ਦਾ ਜੀ।
ਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਹੁਣ ਬਿਆਨ ਲਿਖਾਤਾ ਜੀ ਇਹਨਾਂ ਨੇ। ਬਿਆਨ ਤੋਂ ਬਾਅਦ ਬਿਆਨ ਦੇ ਮੁਤਾਬਕ ਜਿਹੜੀ ਧਾਰਾ ਬਣਨੀ ਹੈ, ਧਾਰਾਵਾਂ ਬਣਨੀਆਂ, ਉਹ ਤਹਿਤ ਮੁਕੱਦਮਾ ਦਰਜ ਕਰਾਂਗੇ।
ਸਰ, ਕਿੰਨੇ ਜਣੇ ਫੱਟੜ ਨੇਗੇ?
ਤਾਂ ਫਿਲਹਾਲ ਤਾਂ ਦੋ ਨੇ ਜੀ, ਬਾਕੀ ਜੇ ਕੋਈ ਇਨਵੈਸਟੀਗੇਸ਼ਨ ਦੌਰਾਨ ਕੋਈ ਗੱਲ ਸਾਹਮਣੇ ਆਈ ਤਾਂ ਉਸ ਹਿਸਾਬ ਨਾਲ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਕੋਈ ਬੰਦਾ ਹਿਰਾਸਤ 'ਚ ਵੀ ਲਿਆ ਗਿਆ ਹੈਗਾ?
ਆ ਇੱਕ ਆਇਆ ਸੀ ਮੌਕੇ ਤੇ, ਜਿਹੜਾ ਹੈਗਾ ਸੀ ਉਹਦੀ ਸੱਤ ਇਕਵੰਜਾ ਕੀਤੀ ਸੀ ਅਸੀਂ, ਤੇ ਬਾਕੀ ਹੁਣ ਮੁਕੱਦਮੇ 'ਚ ਵੱਖਰੀ ਅਰੈਸਟ ਪਾਵਾਂਗੇ।